ਹਵੇਲੀ ਦੇ ਬਨੇਰੇ ਤੇ ਬੈਠੇ ਕਬੂਤਰਾਂ ਨੂੰ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਜਿਵੇਂ ਇਹ ਆਪਦੇ ਮਾਲਕ ਦੀ ਉਡੀਕ ਕਰ ਰਹੇ ਹੋਣ, ਜਿਸ ਮਾਲਕ ਨੇ ਇਸ ਹਵੇਲੀ ਦੀ ਨੀਂਹ ਰੱਖੀ ਸੀ। ਇਹ ਹਵੇਲੀ ਪਿੰਡ ਸੈਦੇਵਾਲੇ ਵਿੱਚ ਮੌਜੂਦ ਹੈ। ਇਹ ਹਵੇਲੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਬਣੀ ਹੋਈ ਹੈ। ਇਹ ਹਵੇਲੀ ਸ਼ਾਹੂਕਾਰ ਸੇਠਾਂ ਦੀ ਸੀ, ਜਿਹੜੇ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਇਸ ਪਿੰਡ ਤੇ ਇਸ ਹਵੇਲੀ ਨੂੰ ਛੱਡ ਕੇ ਸ਼ਹਿਰ ਵਿੱਚ ਜਾ ਵਸੇ ਸੀ। ਸ਼ਹਿਰਾਂ ਵਿੱਚ ਜਾਣ ਤੋਂ ਬਾਅਦ ਉਹਨਾਂ ਸ਼ਾਹੂਕਾਰਾਂ ਨੇ ਇਸ ਹਵੇਲੀ ਨੂੰ ਢਾਇਆ ਨਹੀਂ, ਸਗੋਂ ਇਸ ਹਵੇਲੀ ਨੂੰ ਸਾਂਭ ਕੇ ਰੱਖਿਆ, ਕਿਉਂਕਿ ਇਹ ਹਵੇਲੀ ਉਹਨਾਂ ਦੇ ਪੁਰਖਿਆਂ ਦੀ ਨਿਸ਼ਾਨੀ ਸੀ। ਸਾਨੂੰ ਇੱਕ ਗੱਲ ਹੋਰ ਪਤਾ ਲੱਗੀ ਕਿ ਸੰਤਾਲੀ ਵੇਲੇ ਇੱਥੇ ਮੁਸਲਮਾਨ ਭਾਈਚਾਰਾ ਵੀ ਰਹਿੰਦਾ ਹੁੰਦਾ ਸੀ ਇਸ ਪਿੰਡ ਦੇ ਵਿੱਚ। ਜਦੋਂ ਉੱਨੀ ਸੌ ਸੰਤਾਲੀ ਵੇਲੇ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਤਾਂ ਸਾਰੇ ਮੁਸਲਮਾਨ ਲੋਕ ਇਸ ਪਿੰਡ ਨੂੰ ਛੱਡ ਕੇ ਪਾਕਿਸਤਾਨ ਵੱਲ ਚਲੇ ਗਏ। ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਸੀ, ਉਹ ਉੱਧਰੋਂ ਉੱਠ ਕੇ ਇਸ ਪਿੰਡ ਦੇ ਵਿੱਚ ਆ ਕੇ ਰਹਿਣ ਲੱਗ ਪਏ, ਜਿਹੜੇ ਕਿ ਅੱਜ ਤੱਕ ਇੱਥੇ ਇਸ ਪਿੰਡ ਵਿੱਚ ਰਹਿੰਦੇ ਨੇ। ਜੇ ਗੱਲ ਕਰੀਏ ਆਪਾਂ ਹਵੇਲੀ ਦੀ, ਹਵੇਲੀ ਨੂੰ ਸ਼ਾਹੂਕਾਰ ਸੇਠ ਇੱਦਾਂ ਹੀ ਕਿਉਂ ਬਣਾਉਂਦੇ ਸੀ? ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਆਲਾ ਦੁਆਲਾ ਦੋ ਮੰਜ਼ਿਲਾ ਛੱਤਿਆ ਹੋਇਆ ਹੈ, ਕਿ ਜਦੋਂ ਤੁਸੀਂ ਬਾਹਰਲੇ ਪਾਸੇ ਦੇਖੋਗੇ ਹਵੇਲੀ ਨੂੰ ਤਾਂ ਆਲੇ ਦੁਆਲੇ ਕੰਧਾਂ ਨੇ ਜਿਹੜੀਆਂ ਉਹ ਬਹੁਤ ਉੱਚੀਆਂ ਹੋ ਜਾਂਦੀਆਂ ਨੇ। ਇਸ ਨੂੰ ਸਿਕਿਉਰਿਟੀ ਪਰਪਸ ਲਈ ਬਣਾਇਆ ਜਾਂਦਾ ਸੀ ਤਾਂ ਜੋ ਕੋਈ ਡਾਕੂ ਚੋਰ ਇਹਨਾਂ ਹਵੇਲੀਆਂ ਦੇ ਵਿੱਚ ਐਂਟਰ ਨਾ ਹੋ ਸਕੇ। ਤੇ ਇਸ ਹਵੇਲੀ ਦੇ ਵਿੱਚ ਸਿਰਫ ਦੋ ਗੇਟ ਰੱਖੇ ਜਾਂਦੇ ਸੀ, ਉਹ ਵੀ ਛੋਟੇ। ਜੇਕਰ ਤੁਸੀਂ ਪੇਜ ਤੇ ਨਵੇਂ ਆਏ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ। ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।